72 ਸਾਲਾਂ ਦੇ jagjeet singh dallewal 26 ਨਵੰਬਰ ਤੋਂ ਮਰਨ ਵਰਤ ਉੱਤੇ ਬੈਠੇ ਹੋਏ ਨੇ, ਜੋ ਕਿ ਕੈਂਸਰ ਦੇ ਮਰੀਜ਼ ਵੀ ਨੇ। ਉਹਨਾਂ ਦੀ ਮੰਗ ਹੈ ਕਿ ਸਰਕਾਰ msp ਨੂੰ ਕਾਨੂੰਨੀ ਮਾਨਤਾ ਦੇਵੇ, ਯਾਨੀ ਕਿ msp ਦੀ ਕਾਨੂੰਨੀ ਗਰੰਟੀ। ਸੈਂਟਰ ਸਰਕਾਰ ਵੱਲੋਂ ਇਸ ਮਸਲੇ ਨੂੰ ਲੈ ਕੇ ਨਾ ਮਾਤਰ ਰਿਸਪਾਂਸ ਮਿਲਿਆ। msp ਦਾ ਮਤਲਬ ਹੈ ਮਿਨੀਮਮ ਸਪੋਰਟ ਪ੍ਰਾਈਸ, ਯਾਨੀ ਕਿ ਘੱਟੋ ਘੱਟ ਸਮਰਥਨ ਮੁੱਲ। ਇਸ ਦਾ ਮਤਲਬ ਹੈ ਕਿ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਘੱਟੋ ਘੱਟ ਮੁੱਲ ਤਾਂ ਦਿੱਤਾ ਜਾਵੇ, ਜਿਸ ਨਾਲ ਉਹਨਾਂ ਦੇ ਖਰਚੇ ਪੂਰੇ ਹੋ ਸਕਣ। msp ਨੂੰ CACP ਯਾਨੀ ਕਿ Commission for Agriculture Cost and Prices ਤੈਅ ਕਰਦੀ ਹੈ, ਜਿਹੜੀ ਕਿ ਇੱਕ ਸਰਕਾਰੀ ਸੰਸਥਾ ਹੈ। msp ਕਿਸਾਨਾਂ ਨੂੰ ਹਰੀ ਕ੍ਰਾਂਤੀ ਵੇਲੇ 1966-67 ਵਿੱਚ 23 ਫਸਲਾਂ ਤੇ ਮਿਲਣ ਲੱਗੀ ਸੀ। ਹੁਣ 22 ਫਸਲਾਂ ਤੇ msp ਐਲਾਨੀ ਜਾਂਦੀ ਹੈ, ਪਰ ਅੱਧੇ ਤੋਂ ਵੱਧ ਫਸਲ ਤਾਂ msp ਦੇ ਥੱਲੇ ਵਿਕਦੀ ਹੈ। msp ਤੇ ਵਿਕਣ ਵਾਲੀ ਫਸਲ ਦੀ ਮਾਤਰਾ ਬਹੁਤ ਘੱਟ ਹੈ। ਇੰਡੀਅਨ ਐਕਸਪ੍ਰੈਸ ਵਿੱਚ ਛਪੇ ਇੱਕ ਆਰਟੀਕਲ ਦੇ ਹਿਸਾਬ ਨਾਲ ਰਾਜਸਥਾਨ ਦੇ ਵਿੱਚ ਮੂੰਗੀ ਲਈ msp 8682 ਰੁਪਏ ਐਲਾਨੀ ਗਈ ਸੀ, ਪਰ 2024 ਦੇ ਵਿੱਚ ਮੂੰਗੀ ਦੀ ਵਿਕਰੀ 6467 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਹੋਈ, ਜਿਸ ਦੇ ਵਿੱਚ ਕਿਸਾਨਾਂ ਦੀ ਆਮਦਨੀ ਦਾ ਲਗਭਗ 10 ਕਰੋੜ ਰੁਪਏ ਦਾ ਨੁਕਸਾਨ ਹੋਇਆ। ਕਿਸਾਨਾਂ ਨੂੰ ਮੂੰਗੀ ਕੁਇੰਟਲ ਪਿੱਛੇ 2215 ਰੁਪਏ ਦੇ ਘਾਟੇ ਨਾਲ ਵੇਚਣੀ ਪਈ। ਮਹਾਰਾਸ਼ਟਰ ਦੇ ਵਿੱਚ ਜਵਾਰ ਦੀ msp 3371 ਰੁਪਏ ਕੁਇੰਟਲ ਸੀ, ਪਰ ਇਸ ਦੀ ਵਿਕਰੀ 2456 ਰੁਪਏ ਦੇ ਹਿਸਾਬ ਨਾਲ ਹੋਈ। ਮੱਧ ਪ੍ਰਦੇਸ਼ ਦੇ ਵਿੱਚ ਵੀ ਮੱਕੀ ਲਈ msp 2225 ਰੁਪਏ ਸੀ, ਪਰ ਇਹ ਵਿਕੀ 1980 ਰੁਪਏ ਕੁਇੰਟਲ ਦੇ ਹਿਸਾਬ ਨਾਲ। ਜਦੋਂ ਫਸਲ msp ਦੇ ਹਿਸਾਬ ਨਾਲ ਨਹੀਂ ਚੱਕੀ ਜਾਂਦੀ ਤਾਂ msp ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ। ਦੂਜੇ ਪਾਸੇ ਤੁਹਾਨੂੰ ਲੋਕ ਕ੍ਰੌਪ ਡਿਵਰਸੀਫਿਕੇਸ਼ਨ ਯਾਨੀ ਕਿ ਫਸਲੀ ਵਿਭਿੰਨਤਾ ਬਾਰੇ ਗਿਆਨ ਵੰਡਦੇ ਦਿਸ ਜਾਣਗੇ, ਜਿਨ੍ਹਾਂ ਨੇ ਕਦੇ ਖੇਤੀ ਕੀਤੀ ਵੀ ਨਹੀਂ ਹੋਣੀ। ਜਿਵੇਂ ਸਭ ਨੂੰ ਆਪਣੀ ਪੈਦਾਵਾਰ ਦਾ ਮੁੱਲ ਮਿਲਦਾ ਤਾਂ ਕਿਸਾਨਾਂ ਨੂੰ ਵੀ ਤਾਂ ਮਿਲਣਾ ਚਾਹੀਦਾ। ਪ੍ਰੋਬਲਮ ਕਿੱਥੇ ਹੈ? msp ਦੀ ਗਰੰਟੀ ਕਿਉਂ ਨਹੀਂ ਦਿੱਤੀ ਜਾ ਰਹੀ? ਇਸ ਦਾ ਕਾਰਨ ਖੇਤੀ ਦੇ corporate model ਦੇ ਨਾਲ ਜੁੜਿਆ ਹੋਇਆ ਹੈ। corporate model ਫ੍ਰੀ ਮਾਰਕੀਟ ਉੱਤੇ ਚੱਲਦਾ ਹੈ, ਜਿਸ ਦਾ ਮਤਲਬ ਹੈ ਸਪਲਾਈ ਡਿਮਾਂਡ। ਜਦੋਂ ਕਿਸੇ ਚੀਜ਼ ਦੀ ਸਪਲਾਈ ਜ਼ਿਆਦਾ ਹੋਵੇ, ਡਿਮਾਂਡ ਘੱਟ, ਤਾਂ ਉਸ ਦਾ ਰੇਟ ਥੱਲੇ ਡਿੱਗ ਪੈਂਦਾ। ਪਰ ਜਦੋਂ ਕਿਸੇ ਚੀਜ਼ ਦੀ ਸਪਲਾਈ ਘੱਟ ਹੋਵੇ ਅਤੇ ਡਿਮਾਂਡ ਜ਼ਿਆਦਾ ਹੋਵੇ ਤਾਂ ਰੇਟ ਰਾਤੋਂ ਰਾਤ ਅਸਮਾਨ ਤੇ ਪਹੁੰਚ ਜਾਂਦਾ ਹੈ। ਪਰ ਅੱਜ ਦੇ ਸਮੇਂ ਵਿੱਚ ਇਹ ਮਸਲਾ ਅਨਾਜ ਦੇ ਨਾਲ ਜੁੜਿਆ ਹੋਇਆ ਹੈ। ਫੂਡ is different ਕਿਤਾਬ ਵਿੱਚ ਰੋਜ਼ਟ ਕਹਿੰਦਾ ਹੈ, "Food is human right, not a commodity", ਯਾਨੀ ਕਿ ਅਨਾਜ ਇੱਕ ਮਨੁੱਖੀ ਅਧਿਕਾਰ ਹੈ, ਕੋਈ ਵਪਾਰਕ ਵਸਤੂ ਨਹੀਂ। ਇਸ ਦੇ ਨਾਲ ਕਿਸਾਨ WTO ਦਾ ਵਿਰੋਧ ਵੀ ਕਰ ਰਹੇ ਨੇ, ਕਿਉਂਕਿ WTO ਇਹਨਾਂ ਸਭ ਗੱਲਾਂ ਦੇ ਉਲਟ ਹੈ। ਉਹ ਫ੍ਰੀ ਮਾਰਕੀਟ ਪੁਸ਼ ਨੂੰ ਵਧਾਵਾ ਦਿੰਦਾ ਹੈ, ਯਾਨੀ ਕਿ ਸਪਲਾਈ ਡਿਮਾਂਡ ਵਾਲੇ ਤਰੀਕੇ ਨੂੰ। ਖੇਤੀਬਾੜੀ ਲਈ ਦਿੱਤੀਆਂ ਜਾਣ ਵਾਲੀਆਂ ਤਮਾਮ ਸਬਸਿਡੀਆਂ ਵੀ WTO ਦੇ ਉਲਟ ਭੁਗਤਦੀਆਂ ਨੇ। WTO ਨੇ ਸਬਸਿਡੀਆਂ ਨੂੰ ਤਿੰਨ ਬਕਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਹਰਾ ਬਕਸਾ ਖੇਤੀ ਦੇ ਵਿੱਚ ਨਵੀਆਂ ਖੋਜਾਂ ਅਤੇ ਵਾਤਾਵਰਣ ਦੀ ਸੰਭਾਲ ਲਈ ਦਿੱਤੀ ਜਾਣ ਵਾਲੀ ਮਦਦ ਹੈ। ਜ਼ਿਆਦਾਤਰ ਗਰੀਬ ਦੇਸ਼ਾਂ ਨੂੰ ਇਸ ਬਕਸੇ ਤਹਿਤ ਕਿਸਾਨਾਂ ਨੂੰ subsidy ਦਿੱਤੀ ਜਾਂਦੀ ਹੈ। ਇਸ ਦੀ ਕੋਈ ਸੀਮਾ ਨਹੀਂ ਹੁੰਦੀ। ਦੂਜਾ ਬਕਸਾ ਹੈ ਭੂਰਾ ਬਕਸਾ। ਇਸ ਬਕਸੇ ਤਹਿਤ ਕੋਈ ਦੇਸ਼ ਆਪਣੀ ਅਰਥ ਵਿਵਸਥਾ ਦਾ 10% ਤੱਕ ਪੈਸਾ subsidy ਦੇ ਰੂਪ ਵਿੱਚ ਦੇ ਸਕਦਾ, ਜੋ ਕਿ ਆਪਣੇ ਦੇਸ਼ ਵਿੱਚ msp ਜਾਂ ਖਾਦਾਂ ਉੱਤੇ subsidy ਦੇ ਰੂਪ ਵਿੱਚ ਦਿੱਤੀ ਜਾਂਦੀ ਹੈ। ਤੀਜਾ ਬਕਸਾ ਹੈ ਨੀਲਾ ਬਕਸਾ। ਇਸ ਬਕਸੇ ਤਹਿਤ ਕਿਸਾਨਾਂ ਨੂੰ ਪੈਸਾ ਦਿੱਤਾ ਜਾਂਦਾ ਹੈ ਤਾਂ ਕਿ ਉਹ ਕੋਈ ਫਸਲ ਘੱਟ ਪੈਦਾ ਕਰਨ ਜਾਂ ਬਿਲਕੁਲ ਨਾ ਪੈਦਾ ਕਰਨ, ਜਿਸ ਨਾਲ ਉਸ ਦੀਆਂ ਕੀਮਤਾਂ ਬਣੀਆਂ ਰਹਿਣ। ਕਮਾਲ ਦੀ ਗੱਲ ਇਹ ਹੈ ਕਿ ਜਿਹੜੇ ਵਿਕਸਿਤ ਦੇਸ਼ ਹਨ, ਉਹ ਤਾਂ ਆਪਣੇ ਬਚੇ ਕੁਚੇ ਕਿਸਾਨਾਂ ਨੂੰ ਚੰਗੀ subsidy ਦੇ ਰਹੇ ਨੇ, ਪਰ ਭਾਰਤ ਵਰਗੇ ਦੇਸ਼ਾਂ ਦਾ ਵਿਰੋਧ ਕਰ ਰਹੇ ਨੇ।
ਬਚੇ ਕੁਚੇ ਕਿਸਾਨ ਮੈਂ ਇਸ ਲਈ ਕਿਹਾ ਹੈ ਕਿਉਂਕਿ ਅਮਰੀਕਾ ਵਿੱਚ ਕਿਸਾਨਾਂ ਦੀ ਗਿਣਤੀ 2% ਤੋਂ ਵੀ ਥੱਲੇ ਹੋ ਗਈ ਹੈ। ਉੱਥੋਂ ਦਾ ਪੂਰਾ ਢਾਂਚਾ ਕਾਰਪੋਰੇਟ ਦੇ ਹੱਥਾਂ ਵਿੱਚ ਆ ਗਿਆ ਹੈ। ਇਸ ਕਰਕੇ ਅੱਜ ਵੀ ਦੁਨੀਆ ਭਰ ਵਿੱਚ ਕਿਸਾਨ ਪ੍ਰੋਟੈਸਟ ਕਰ ਰਹੇ ਹਨ, ਕਿਉਂਕਿ ਫਸਲ ਬਾਕੀ ਦੇਸ਼ਾਂ ਤੋਂ ਸਸਤੀ ਖਰੀਦ ਲਈ ਜਾਂਦੀ ਹੈ ਅਤੇ ਉੱਥੋਂ ਦੇ ਕਿਸਾਨਾਂ ਦਾ ਨੁਕਸਾਨ ਹੋ ਜਾਂਦਾ ਹੈ, ਕਿਉਂਕਿ ਉੱਥੋਂ ਦੀਆਂ ਸਰਕਾਰਾਂ ਦਾ ਵੀ ਖੇਤੀ ਉੱਤੇ ਕੋਈ ਨਿਯੰਤਰਣ ਨਹੀਂ ਹੈ। ਫ੍ਰੀ ਮਾਰਕੀਟ ਪੁਸ਼ ਦੇ ਹਿਸਾਬ ਨਾਲ ਸਭ ਚੱਲਦਾ ਹੈ ਤੇ ਇਹੀ ਤਾਂ WTO ਚਾਹੁੰਦਾ ਹੈ। WTO ਦੀਆਂ ਇਹ ਸਭ ਸ਼ਰਤਾਂ ਐਗਰੀਮੈਂਟ ਔਨ ਐਗਰੀਕਲਚਰ ਦੇ ਤਹਿਤ ਭਾਰਤ ਨਾਲ ਸਾਂਝੀਆਂ ਨੇ। ਇਸੇ ਕਰਕੇ ਗੌਰਮੈਂਟ MSP ਦੇਣ ਤੋਂ ਭੱਜ ਰਹੀ ਹੈ, ਕਿਉਂਕਿ ਉਹ WTO ਨੂੰ ਨਾਰਾਜ਼ ਨਹੀਂ ਕਰ ਸਕਦੀ। ਇਸ ਦੀ ਇੱਕ ਹੋਰ ਉਦਾਹਰਨ ਹੈ ਟ੍ਰਿਪਸ ਐਗਰੀਮੈਂਟ। ਇਸ ਐਗਰੀਮੈਂਟ ਤਹਿਤ ਕਿਸੇ ਨੂੰ ਖੇਤੀ ਇਨਪੁਟ ਕੰਟਰੋਲ ਕਰਨ ਦੀ ਇਜਾਜ਼ਤ ਹੈ, ਜਿਵੇਂ ਬੀਜ, ਜਿਸ ਨਾਲ ਕਿਸਾਨਾਂ ਨੂੰ ਬੀਜ ਦੀ ਹਮੇਸ਼ਾ ਘਾਟ ਰਹਿੰਦੀ ਹੈ ਅਤੇ ਉਹਨਾਂ ਨੂੰ ਚੰਗਾ ਬੀਜ ਮਹਿੰਗੇ ਭਾਅ ਖਰੀਦਣਾ ਪੈਂਦਾ ਹੈ। ਦੁੱਧ ਵੀ ਇਸ ਦੀ ਬਹੁਤ ਵੱਡੀ ਉਦਾਹਰਨ ਹੈ। ਕਿਸਾਨ ਨੂੰ ਦੁੱਧ ਦਾ ਰੇਟ 30-40 ਰੁਪਏ ਮਿਲਦਾ ਹੈ, ਪਰ ਜਦੋਂ ਇਹ ਦੁੱਧ ਪੈਕਟ ਵਿੱਚ ਬੰਦ ਹੋ ਜਾਂਦਾ ਹੈ ਤਾਂ ਇਸ ਦੀ ਕੀਮਤ 60-70 ਰੁਪਏ ਹੋ ਜਾਂਦੀ ਹੈ। ਇਸੇ ਕਰਕੇ MSP ਸਿਰਫ ਪੰਜਾਬ ਜਾਂ ਭਾਰਤ ਦੇ ਕਿਸਾਨਾਂ ਨਾਲ ਜੁੜਿਆ ਮਸਲਾ ਨਹੀਂ, ਇਹ ਪੂਰੇ ਵਿਸ਼ਵ ਦੀ ਕਿਸਾਨੀ ਨਾਲ ਜੁੜਿਆ ਹੋਇਆ ਮੁੱਦਾ ਹੈ। ਤੁਹਾਡਾ ਇਸ ਬਾਰੇ ਕੀ ਖਿਆਲ ਹੈ? MSP ਦਿੱਤੀ ਜਾਣੀ ਚਾਹੀਦੀ ਹੈ ਜਾਂ ਨਹੀਂ? ਆਪਣੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਰੱਖੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਭ ਲੋਕਾਂ ਨੂੰ MSP ਪਿੱਛੇ ਲੁਕੀ ਹੋਈ ਸਿਆਸਤ ਦਾ ਪਤਾ ਲੱਗ ਸਕੇ। ਜਾਂਦੇ ਜਾਂਦੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਅਜਿਹੀਆਂ ਹੀ ਹੋਰ ਰੌਚਕ ਵੀਡੀਓ ਦੇਖਣ ਦੇ ਲਈ ਚੈਨਲ ਦੇ ਨਾਲ ਜੁੜੇ ਰਹੋ।